ਹਾਂਜੀ, ਕੀ ਹਾਲ ਚਾਲ ਦੋਸਤੋ? ਸਾਡੇ ਪਿੰਡ ਜੋ ਕਿ ਮੋਗੇ ਜ਼ਿਲ੍ਹੇ ਦਾ ਧਰਮਕੋਟ ਤਹਿਸੀਲ ਵਿੱਚ ਪੈਂਦਾ ਪਿੰਡ ਚੱਕ ਤਾਰੇ ਵਾਲਾ ਭੌਰੇ ਗੱਟੀ ਚੋਂ ਸਤਲੁਜ ਦਰਿਆ ਨੇ ਬਹੁਤ ਜ਼ਿਆਦਾ ਢਾਹ ਲਾਈ ਆ। ਪਹਿਲਾਂ ਜ਼ਮੀਨ ਉਹ ਜੋ ਪੋਲ ਦਿਸ ਰਿਹਾ ਉਸ ਤੋਂ ਪਿੱਛੇ ਤੱਕ ਹੁੰਦੀ ਸੀ, ਹੁਣ ਕਾਫੀ ਅੱਗੇ ਆ ਗਿਆ ਦਰਿਆ। ਵੇਖੋ, ਮੋਟਰਾਂ ਵੀ ਰੋੜ ਕੇ ਲਈ ਜਾਂਦਾ। ਸਾਡੇ ਪਿੰਡ ਦੀਆਂ ਲਗਭਗ ਪੰਜ ਤੋਂ ਦਸ ਮੋਟਰਾਂ ਰੋੜ ਕੇ ਆਪਣੇ ਵਿੱਚ ਹੀ ਲੈ ਚੁੱਕਿਆ ਹੈ ਦਰਿਆ। ਪਹਿਲਾਂ ਝੋਨਾ ਬਹੁਤ ਜ਼ਿਆਦਾ ਖਰਾਬ ਕੀਤਾ, ਹੁਣ ਕਣਕ ਬੀਜਣ ਵਾਸਤੇ ਵੀ ਕਿਸਾਨਾਂ ਦੀ ਜ਼ਮੀਨ ਨਹੀਂ ਛੱਡ ਰਿਹਾ ਸਤਲੁਜ ਦਰਿਆ। ਆਹ ਮੋਟਰ ਵੀ ਰੋੜ ਕੇ ਲੈ ਕੇ ਆਪਣੇ ਵਿੱਚ ਮਿਲਾ ਚੁੱਕਿਆ। ਬਹੁਤ ਹੀ ਜ਼ਿਆਦਾ ਨੁਕਸਾਨ ਕਰ ਰਿਹਾ ਸਤਲੁਜ ਦਰਿਆ। ਕਿਸਾਨਾਂ ਦੀਆਂ ਭੁੱਬਾਂ ਨਿਕਲ ਰਹੀਆਂ ਹਨ। ਬਹੁਤ ਹੀ ਜ਼ਿਆਦਾ ਨੁਕਸਾਨ। ਪਾਣੀ ਦਾ ਵਹਾਅ ਬਹੁਤ ਤੇਜ਼ ਆ, ਬਹੁਤ ਜ਼ਿਆਦਾ ਵਹਾਅ ਆ। ਸਾਰੇ ਪਹਿਲਾਂ ਜਦੋਂ ਲੈਵਲ ਤੋਂ ਜ਼ਿਆਦਾ ਸੀ ਪਾਣੀ ਤਾਂ ਇਹਨੇ ਬਹੁਤ ਜ਼ਿਆਦਾ ਝੋਨੇ ਖਰਾਬ ਕਰਤੇ ਸੀ।